ਗੱਡੀਆਂ ਚਲਾ ਰਹੇ ਨੇ, ਬਕਾਇਦਾ ਉਹਨਾਂ ਨੂੰ ਪਤਾ ਵੀ ਹੈ ਵੀ ਸਰਕਾਰ ਨੇ ਕੀ ਕਾਨੂੰਨ ਬਣਾਏ ਹੋਏ ਨੇ, ਉਸ ਤੋਂ ਇਲਾਵਾ ਛੱਡ ਕੇ ਵੀ ਉਹ ਗੱਡੀਆਂ ਚਲਾ ਰਹੇ ਨੇ। ਸੋ ਅਸੀਂ ਕਿਸੇ ਡਰਾਈਵਰ ਵੀਰ ਨੂੰ ਤੰਗ ਨਹੀਂ ਕਰ ਰਹੇ, ਨਾ ਉਹਨੂੰ ਕੋਈ ਗਾਲ, ਨਾ ਉਹਨੂੰ ਕੋਈ ਥੱਪੜ, ਨਾ ਕੁਝ ਨਹੀਂ ਕਹਿ ਰਹੇ। ਅਸੀਂ ਉਹਨੂੰ ਇੱਜ਼ਤ ਨਾਲ ਸਨਮਾਨ ਕਰਕੇ ਤੋਰ ਰਹੇ ਹਾਂ, ਸ਼ਾਬਾਸ਼ ਦੇ ਰਹੇ ਹਾਂ ਵੀ ਉਹਦੇ ਵਾਸਤੇ
ਇਹ ਗੱਡੀ ਨਾਲੇ ਬੰਦਾ, ਗੱਡੀ ਪੁੱਛ ਲਓ ਕਿੱਥੇ ਦੀ ਹੈ, ਬੰਦਾ ਕਿੱਥੇ ਦਾ।
ਹਾਂ ਵੀ ਗੱਡੀ ਕਿੱਥੇ ਹਿਮਾਚਲ 'ਚ ਨਹੀਂ ਹੈਗੇ ਕੰਮ ਜੀ, ਹਿਮਾਚਲ 'ਚ ਨਹੀਂ ਹੈਗਾ ਡਰਾਈਵਰ ਦਾ ਰੂਲ।
ਚਲੋ ਪਾਓ ਹਾਰ ਪਾਓ ਜੀ। ਇਹ ਲਓ ਭਾਜੀ, ਇਹ ਦੇਖੋ ਜੀ, ਇਹ ਮਹਾਨ ਬੰਦੇ ਨੇ ਜੋ ਇਹਨਾਂ ਕੋਲ ਬੈਕ
ਲਓ ਜੀ, ਆਹ ਰੋਲ ਪਾਉਣ ਲੱਗੇ ਆ।
ਇਹ ਹਾਰ ਦੋ ਦੋ ਤਾਂ ਪਾ ਰਹੇ ਆ, ਇਹ ਬੇਸ਼ਰਮ ਬੰਦੇ ਨੇ, ਜਿਨ੍ਹਾਂ ਕਰਕੇ ਹਾਰ ਪਾ ਰਹੇ ਇਹਨਾਂ ਦੇ।
ਤਗੜੀ ਹੈ। ਹਾਂ, ਬੜੇ ਤਗੜੇ।
ਜੁੱਤੀਆਂ ਦਾ ਨਹੀਂ ਪਾਇਆ, ਵਧੀਆ ਹਾਰ ਪਾਇਆ 10 ਰੁਪਏ ਵਾਲਾ।
ਇਹਨਾਂ ਕੋਲ ਪੈਸੇ ਹੈਗੇ ਸਜ਼ਾ ਭੁਗਤਣ ਨੂੰ, ਸਜ਼ਾ ਭੁਗਤਣ ਨੂੰ।
ਬੈਕ ਤਕੜੀ ਆ ਵੀਰੇ। ਹਾਰ ਪਾਏ ਨੇ।
ਡਰਾਈਵਰ ਏਕਤਾ ਜਿੰਦਾਬਾਦ, ਡਰਾਈਵਰ ਏਕਤਾ ਜਿੰਦਾਬਾਦ।
ਇਹ ਬੰਦੇ ਨੂੰ ਯਾਰ ਬਹੁਤ ਕਮਾਈ ਦੀ ਲੋੜ ਹੈਗੀ। ਆ ਪਾਤਰਾ ਦੇਖ ਲਓ ਕਰਤੂਤ ਇਹਦੀ, ਤੈਨੂੰ ਜਾਵੇ ਤੇਰੇ ਘਰ ਵਾਲੀ ਉਹ ਭੱਜੂਗੀ, ਫਿਰ ਉਹ ਕਰੂਗੀ, ਫਿਰ ਵਧੀਆ ਰਹੇਗਾ। ਆਇਆ ਬਾਈ, ਆਇਆ।
ਵੱਡੇ ਵੀਰ, ਮੈਂ ਤੈਨੂੰ ਬਾਰ-ਬਾਰ ਕਹੀ ਹੈ ਨਾ, ਮੈਂ ਹੁਣ ਨਹੀਂ ਗੱਡੀ ਭਰੀ। ਕੋਈ ਗੱਲ ਨਹੀਂ ਬਾਈ, ਮੈਂ ਨਹੀਂ ਚਲਾਉਂਦਾ ਯਾਰ ਹਾਰ। ਜੇ ਤਾਂ ਮੈਂ ਤੇਰੀ ਗੱਡੀ ਚਲਾਉਂਦਾ, ਤੂੰ ਕਿਹਾ ਇੱਥੇ ਲਾ ਦੇ, ਮੈਂ ਰਾਹ ਬੰਦ ਕਰ ਡਰਾਈਵਰ ਮਾਰ ਗਿਆ। ਹਾਂ, ਕੌਣ? ਮੈਂ ਤਾਂ ਡਰਾਈਵਰ ਹਾਂ।
ਤੈਨੂੰ ਅੱਗ ਲਾ, ਅੱਗ ਲੱਗ ਗਈ।
ਉਹ ਬਾਈ, ਸੀਨ ਹੋ ਗਿਆ ਭਰੀ ਖੜੀ ਨੂੰ ਅੱਗ ਹੁਣ ਮੇਰੀ
ਪਹਿਲਾਂ ਤਾਂ ਪਹਿਲਾਂ ਤਾਂ ਬੋਲਣ ਕਿਹੜੇ
ਘੰਟਾ ਹੋ ਗਿਆ ਸਮਝਾਈ,
ਘੰਟਾ ਹੋ ਗਿਆ, ਤੇਰੀਆਂ ਅੱਖਾਂ ਮਿਚੜੀਆਂ ਨੇ।
ਇਹੀ ਤਾਂ ਖਬਰ ਸਾਨੂੰ ਪਹਿਲਾਂ। ਮੈਂ ਵੀ ਤੁਹਾਡੀ ਇੱਜ਼ਤ ਕਰਦਾ, ਮੈਂ ਵੀ ਨਾਲ ਹੈ। ਉਹ ਮੈਨੂੰ, ਉਹ ਮੇਰੀ ਮਾਂ ਨਾ ਗੱਡੀ ਚ। ਉਹ ਭਰਾ ਮੇਰਾ ਸ਼ਹੀਦ ਹੋ ਗਿਆ, ਮੈਂ ਭਿੱਖੀ ਖੜਾ।
ਨਹੀਂ, ਖਾਲੀ ਹੋ ਗਿਆ, ਖਾਲੀ ਹੋ ਗਿਆ, ਫਿਰ ਹਮ ਕੀ ਗਾਲ ਦੇ ਲੈਣਾ
ਸ਼ਹੀਦ ਹੋ ਗਿਆ। ਬਾਈ ਕਹਿੰਦਾ ਗੱਡੀ ਇੱਥੇ ਲਾ ਦੇ, ਮੈਂ ਲਾਤੀ, ਗੱਲ ਖਤਮ ਹੋ ਹਾਰ ਪਾ ਲੈ।
ਗਈ। ਕੀ ਗੱਲ ਹੈ?
ਉਧਰ ਆ ਜਾ, ਉਧਰ। ਪਹਿਲਾਂ ਪਾ ਕੇ ਹਾਰ ਆ, ਉਹ ਵੀਡੀਓ ਬਣਾਈ
ਓਰੇ ਲਿਆ, ਉਰੇ।
ਸੈਂਟਰ ਸਰਕਾਰ ਮੁਰਦਾਬਾਦ, ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮਾੜੇ ਕਾਨੂੰਨ ਮੁਰਦਾਬਾਦ, ਮਾੜੇ। ਸਾਡਾ ਏਕਾ ਜਿੰਦਾਬਾਦ, ਮੋਦੀ ਸਰਕਾਰ।
ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ। ਕਾਲੇ ਕਾਨੂੰਨ ਰੱਦ ਕਰੋ, ਡਰਾਈਵਰ ਏਕਾ ਜਿੰਦਾਬਾਦ। ਵੀ ਜੇ ਕਿਸੇ ਵੀਰ ਤੋਂ ਐਕਸੀਡੈਂਟ ਹੋ ਜਾਂਦਾ ਹੈ, ਕਿਉਂਕਿ ਜਾਂ ਵੀ ਐਕਸੀਡੈਂਟ ਹੋ ਜਾਂਦਾ ਹੈ ਤਾਂ 10 ਸਾਲ ਦੀ ਸਜ਼ਾ। ਮੋਦੀ ਸਰਕਾਰ ਨੇ ਨਵਾਂ ਕਾਨੂੰਨ ਲਿਆਤਾ ਹੈ। ਆਪਾਂ ਨੇ ਇਹ ਰੋਸ ਧਰਨਾ ਉਹ ਕਾਲੇ ਕਾਨੂੰਨ ਰੱਦ ਕਰਾਉਣ ਦੇ ਲਈ ਬਣਾਇਆ ਹੈ। ਇਹਨਾਂ ਨੇ ਫੌਜੀ ਵੀਰਾਂ ਲਈ ਕਾਨੂੰਨ ਬਣਾਇਆ, ਹੁਣ ਆਪਣੇ ਡਰਾਈਵਰ ਵੀਰਾਂ ਲਈ ਕਾਨੂੰਨ ਬਣਾਤਾ। ਵੀਰੋ, ਇਹ ਅੱਜ ਐ ਨਹੀਂ ਹੈਗਾ, ਕੱਲ੍ਹ ਨੂੰ ਤੇਰੇ ਨਾਲ ਹੈ, ਕੱਲ੍ਹ ਨੂੰ ਮੇਰੇ ਨਾਲ ਹੈ। ਇਹ ਮੋਦੀ ਸਰਕਾਰ, ਮੋਦੀ ਸਰਕਾਰ ਵਾਪਸ ਕਰੋ, ਕਾਲੇ ਕਾਨੂੰਨ ਵਾਪਸ ਕਰੋ। ਡਰਾਈਵਰ।
ਕੀ ਨਾਮ ਹੈ ਜੀ?
ਮੇਰਾ ਨਾਮ ਜੀ ਜਸਵੀਰ ਸਿੰਘ ਭਟਾਲ ਕਲਾਂ ਜੀ, ਟਰੱਕ ਯੂਨੀਅਨ ਲਹਿਰਾ ਗਾਗਾ ਜੀ।
ਜਸਵੀਰ ਸਿੰਘ, ਅੱਜ ਕੀ ਪ੍ਰੋਗਰਾਮ ਸੀ ਤੁਹਾਡਾ ਹੈਗਾ? ਟਰੱਕਾਂ ਦੇ ਤੁਸੀਂ ਡਰਾਈਵਰਾਂ ਨੂੰ ਰੋਕ ਰੋਕ ਹਾਰ ਪਾ ਰਹੇ ਸੀ, ਕਿਉਂ ਪਾ ਰਹੇ ਸੀ, ਕੀ ਗੱਲ ਹੈ?
ਅਸੀਂ ਜੀ ਟਰੱਕਾਂ ਜਿਹੜੇ ਕਿ ਸਾਡੇ ਇਸ ਧਰਨੇ ਵਿੱਚ ਸ਼ਾਮਲ ਨਹੀਂ ਹੁੰਦੇ, ਫੇਰ ਵੀ ਗੱਡੀਆਂ ਚਲਾਈ ਜਾਂਦੇ ਨੇ। ਸਾਡੇ ਰੋਕਣ ਦੇ ਬਾਵਜੂਦ ਵੀ ਉਹ ਡਰਾਈਵਰ ਨੇ ਜਿਹੜੇ ਗੱਡੀਆਂ ਚਲਾ ਰਹੇ ਨੇ, ਅਸੀਂ ਉਹਨਾਂ ਦੇ ਜੀ ਰੋਕ ਰੋਕ ਕੇ ਹਾਰ ਪਾ ਰਹੇ ਹਾਂ। ਸਾਡਾ ਇਹ ਧਰਨਾ ਹੈ ਜੋ ਲਹਿਰਾ ਗਾਗਾ ਪੁਲ ਦੇ ਉੱਤੇ ਲੱਗਿਆ ਹੋਇਆ ਜਾਖਲ ਕੈਂਚੀਆਂ ਦੇ ਕੋਲ, ਇਸ ਕਰਕੇ ਕਿ ਸਾਡਾ ਰੋਸ ਹੈ ਉਹਨਾਂ ਤੇ, ਤਾਂ ਹੀ ਹਾਰ ਪਾਉਂਦੇ ਹਾਂ ਜੀ ਕਿ ਤੁਸੀਂ ਵੀ ਯਾਰ ਸਾਡੇ ਧਰਨੇ ਦੇ ਵਿੱਚ ਸਾਥ ਦਿਓ। ਪਿਆਰ ਸਤਿਕਾਰ ਨਾਲ ਬੈਠ ਕੇ ਅਸੀਂ ਇਸ ਧਰਨੇ ਦਾ ਉਹ ਕਰ ਰਹੇ ਹਾਂ ਜੀ ਕਿ ਤੁਸੀਂ ਪਿਆਰ ਨਾਲ ਬੈਠੋ, ਸਾਡੇ ਨਾਲ ਵੀ ਸਾਥ ਦਿਓ, ਕਿਉਂਕਿ ਸਾਡੇ ਬੱਚੇ ਨੇ ਜੋ ਨਿੱਕੇ ਨਿੱਕੇ ਬੱਚੇ ਨੇ, ਜੋ ਇਹਨਾਂ ਨੇ ਕਾਲੇ ਕਾਨੂੰਨ ਲਿਆਂਦੇ ਨੇ, ਇਹ ਸਾਡੇ ਵਾਸਤੇ ਬਹੁਤ ਮਾੜੇ ਨੇ। ਪਹਿਲਾਂ ਇਹਨਾਂ ਨੇ 15 ਸਾਲ ਪੁਰਾਣੀ ਗੱਡੀ ਦਾ ਕਾਨੂੰਨ ਲਿਆਂਦਾ, ਉਹ ਵੀ ਸਾਡੇ ਵਾਸਤੇ ਮਾੜਾ ਕਿ ਜਿਹੜਾ ਛੋਟਾ ਟਰਾਂਸਪੋਰਟ ਹੈ ਉਹ ਇਹ ਤੋਂ ਆਪਦੀ ਰੋਜੀ ਰੋਟੀ ਚਲਾਉਂਦਾ। ਇਸ ਕਰਕੇ ਵੀ ਜੇਕਰ ਉਹ 15 ਸਾਲ ਪੁਰਾਣੇ ਵੀ ਬੰਦ ਕਰ ਦੇਣ ਤਾਂ ਕਿ ਅਸੀਂ ਸੜਕਾਂ 'ਤੇ ਫੇਰ ਉਤਰਾਂਗੇ, ਕਿਉਂਕਿ ਜੀ ਜਦੋਂ ਬੇਰੁਜ਼ਗਾਰ ਹੋ ਗਏ, ਇਸ ਦੇ ਨਾਲ ਹੀ ਚੋਰੀ, ਠੱਗੀ, ਬਹੁਤ ਸਾਰੀਆਂ ਸਮੱਸਿਆਵਾਂ ਵੱਧ ਜਾਂਦੀਆਂ ਨੇ। ਜਦੋਂ ਬੱਚੇ ਪਾਲਣ ਵਾਸਤੇ ਉਹਨੂੰ ਕੁਛ ਨਾ ਕੋਈ ਰਾਹ ਤਾਂ ਲੱਭਣਾ ਪੈਂਦਾ। ਚੋਰੀ ਠੱਗੀ ਕਿਸੇ ਤਰ੍ਹਾਂ ਵੀ ਉਹ ਕਰਕੇ ਆਪਦੇ ਬੱਚੇ ਪਾਲਦਾ। ਇਸ ਕਰਕੇ ਜੀ ਅੱਜ ਸਾਡਾ ਮੇਨ ਮਕਸਦ ਇਹੀ ਹੈ, ਵਿਰੋਧ ਵੀ ਇਹੀ ਹੈ, ਅਸੀਂ ਆਪਦੇ ਡਰਾਈਵਰਾਂ ਦੇ ਹੀ ਹਾਰ ਪਾ ਰਹੇ ਹਾਂ ਕਿ ਤੁਸੀਂ ਸਾਡੇ ਧਰਨੇ 'ਚ ਸਾਥ ਨਹੀਂ ਦਿੰਦੇ, ਸਾਡੇ ਨਾਲ ਖੜੋ ਤੇ ਸਾਡੇ ਨਾਲ ਰਹੋ। ਇਹ ਕਾਨੂੰਨ ਬਹੁਤ ਹੀ ਮੰਦਭਾਗਾ ਹੈ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਸੁਖਵਿੰਦਰ ਸਿੰਘ ਜੀ।
ਸੁਖਵਿੰਦਰ ਸਿੰਘ, ਅੱਜ ਧਰਨਾ ਕਿੱਥੇ ਲਾਇਆ, ਕਿਉਂ ਲਾਇਆ, ਕੀ
ਇਹ ਜੀ ਅਸੀਂ ਲਾਇਆ ਜੀ ਇਹ ਜਾਖਲ ਤੋਂ ਜਿਹੜਾ ਸੁਨਾਮ ਨੂੰ ਮੇਨ ਹਾਈਵੇ ਹੈ, ਉਹ ਜਾਮ ਕੀਤਾ ਅਸੀਂ ਨੇ।
ਜੀ ਹੂੰ
ਉਹ ਜਾਮ ਇਸ ਕਰਕੇ ਕੀਤਾ, ਜਿਹੜੇ ਸਰਕਾਰ ਨੇ ਸਾਡੇ ਡਰਾਈਵਰਾਂ ਦੇ ਵਿਰੁੱਧ ਕਾਲੇ ਕਾਨੂੰਨ ਲਾਗੂ ਕਰੇ ਨੇ ਵੀ 10 ਸਾਲ ਦੀ ਸਜ਼ਾ ਜੀ, 7 ਲੱਖ ਰੁਪਏ ਜੁਰਮਾਨਾ।
ਜੀ
ਅੱਜ ਦੱਸੋ ਵੀ 7 ਲੱਖ ਕਿਹੜੇ ਡਰਾਈਵਰ ਦੇ ਘਰੇ ਆ? ਕਿਸੇ ਦੇ ਵੀ ਨਹੀਂ। ਬਾਕੀ ਸਾਡੇ ਕਈ ਯੂਨੀਅਨਾਂ ਇਕੱਠੀਆਂ, ਜਿਵੇਂ ਸਾਡੇ ਟਰੱਕ ਯੂਨੀਅਨ ਹੋ ਗਈ ਲਹਿਰਾ ਗਾਗਾ ਤੇ ਟੈਕਸੀ ਯੂਨੀਅਨ ਲਹਿਰਾ ਗਾਗਾ ਤੇ ਪਿਕਅਪ ਯੂਨੀਅਨ ਲਹਿਰਾ ਗਾਗਾ, ਛੋਟਾ ਹਾਥੀ ਯੂਨੀਅਨ ਲਹਿਰਾ ਗਾਗਾ ਤੇ ਸਾਡੀ HTC transport Gobindgarh Jejian, ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਇਹ ਨਾਲ ਸਾਡੇ ਕਿਸਾਨ ਯੂਨੀਅਨ ਆ, ਜਿਵੇਂ ਡਕੌਂਦਾ ਗਰੁੱਪ ਹੈ ਤੇ ਕਿਸਾਨ ਯੂਨੀਅਨ ਹੋਰ ਵੀ ਜਥੇਬੰਦੀਆਂ ਹੈਗੀਆਂ ਸਾਡੇ ਨਾਲ, ਇਹਨਾਂ ਨੇ ਸਾਡਾ ਸਾਥ ਦਿੱਤਾ, ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਬਾਕੀ ਜਿਹੜੀ ਐਕਸੀਡੈਂਟ ਦੀ ਗੱਲ ਆ ਗਈ ਜੀ ਸਰਕਾਰ ਦੀ ਵੀ ਐਕਸੀਡੈਂਟ ਕਰਦੇ ਨੇ ਡਰਾਈਵਰ, ਡਰਾਈਵਰ ਭਲਾ ਜੀ ਕਿਉਂ ਐਕਸੀਡੈਂਟ ਕਰੂਗਾ? ਉਹਦੇ ਲਈ ਤਾਂ ਗੱਡੀ ਚਲਾਉਣ ਨੂੰ ਪੈਸੇ ਨਹੀਂ ਹੈਗੇ, ਗੱਡੀਆਂ ਦੇ ਕੰਮ ਕਿੱਥੋਂ ਕਰਾ ਲੂਗਾ ਉਹ ਬੰਦਾ ਐਕਸੀਡੈਂਟ ਕਰਕੇ?
ਹੂੰ
ਬਾਕੀ ਜੇ ਕਿ ਗੱਡੀ ਦੇ ਮੂਹਰੇ ਹੁਣ ਸਰਕਾਰਾਂ ਤਾਂ ਥੋਪੀ ਥੋਪੀ ਜਾਂਦੇ ਨੇ ਨਵੇਂ ਨਵੇਂ ਕਾਨੂੰਨ, ਜੇ ਹੁਣ ਸਰਕਾਰਾਂ ਤੇ ਅਵਾਰਾ ਪਸ਼ੂ ਹੋ ਰਹੇ ਨੇ, ਅਵਾਰਾ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਹੋ ਰਹੀਆਂ ਨੇ, ਜਾਨਵਰ ਹੋ ਰਹੇ ਨੇ, ਹੈ ਜੀ, ਉੱਥੇ ਕਿਸੇ ਵੀ ਗੱਡੀ ਵਾਲੇ ਦਾ ਨੁਕਸਾਨ ਹੁੰਦਾ ਹੈ ਤਾਂ ਉਹ ਗੱਡੀ ਵਾਲੇ ਨੂੰ ਸਰਕਾਰ ਕੋਈ ਮੁਆਵਜ਼ਾ ਦਿੰਦੀ ਹੈ? ਸਾਨੂੰ ਤਾਂ ਬੀਮਾ ਵੀ ਨਹੀਂ ਮਿਲਦਾ ਗੱਡੀਆਂ ਦਾ, ਉਹ ਵੀ ਕੱਟ ਕੇ ਖੜ੍ਹ ਜਾਂਦੇ ਨੇ। ਇਸ ਵਾਸਤੇ ਅਸੀਂ ਰੋਸ ਧਰਨਾ ਲਾਇਆ ਵੀ ਸਾਡਾ ਜਿਹੜਾ ਕਾਲਾ ਕਾਨੂੰਨ ਹੈ।
ਅਗਲਾ ਸੰਘਰਸ਼ ਕੀ ਹੋਊਗਾ ਜਦੋਂ ਤੱਕ ਨਹੀਂ ਵਾਪਸ ਲੈਂਦੇ?
ਹਾਂਜੀ, ਅਸੀਂ ਜੀ ਕੱਲ੍ਹ ਨੂੰ ਇਹ ਸਾਡਾ ਚੰਨੋ ਵਾਲਾ ਪਟਿਆਲਾ ਰੋਡ ਦਾ ਹਾਈਵੇ ਹੈ ਜਿਹੜਾ, ਉਹ ਜਾਮ ਹੈ ਜੀ ਕੱਲ੍ਹ ਨੂੰ ਸਾਡੀਆਂ ਯੂਨੀਅਨਾਂ ਵੱਲੋਂ, ਸਾਰੀਆਂ ਵੱਲੋਂ ਅਸੀਂ ਵੱਧ ਤੋਂ ਵੱਧ ਚੜ੍ਹ ਕੇ ਉੱਥੇ ਜਾ ਰਹੇ ਹਾਂ।
ਅਗਲਾ ਸੰਘਰਸ਼ ਕੀ ਹੈ ਤੁਹਾਡਾ?
ਜਿੰਨਾ ਚਿਰ ਸਾਡੇ ਇਹ ਕਾਨੂੰਨ ਰੱਦ ਨਹੀਂ ਹੁੰਦੇ, ਅਸੀਂ ਸੰਘਰਸ਼ ਇਸੇ ਤਰ੍ਹਾਂ ਜਾਰੀ ਰੱਖਾਂਗੇ।
ਧੰਨਵਾਦ। ਕੀ ਨਾਮ ਹੈ ਵੀਰੇ ਤੁਹਾਡਾ?
ਮੇਰਾ ਨਾਮ ਵੀਰੇ ਪਵਨ ਸ਼ਰਮਾ, ਟਰੱਕ ਯੂਨੀਅਨ ਲਹਿਰਾ ਤੋਂ ਕਮੇਟੀ ਮੈਂਬਰ ਆ।
ਪਵਨ ਸ਼ਰਮਾ, ਅੱਜ ਜਾਮ ਕਿੱਥੇ ਲਾਇਆ, ਕਿਉਂ ਲਾਇਆ, ਕੀ ਮੰਗਾਂ ਨੇ ਤੁਹਾਡੇ?
ਇਹ ਜੀ ਅੱਜ ਦਾ ਜਿਹੜਾ ਧਰਨਾ ਸਾਰਾ ਸੰਕੇਤਕ ਧਰਨਾ ਹੈਗਾ। ਸਾਡੀਆਂ ਮੰਗਾਂ ਨੇਗੀਆਂ, ਜਿਹੜਾ ਕਾਲਾ ਕਾਨੂੰਨ ਮੋਦੀ ਸਰਕਾਰ ਨੇ ਬਣਾਇਆ ਹੈਗਾ ਡਰਾਈਵਰ ਵੀਰਾਂ ਲਈ, ਅਸਲ ਦੇ ਵਿੱਚ ਡਰਾਈਵਰ ਦਾ ਕੋਈ ਹੁੰਦਾ ਨਹੀਂ, ਜਿਹੜਾ ਵੀ ਘਰੋਂ ਆਪਾਂ ਕੋਈ ਵਹੀਕਲ ਲੈ ਕੇ ਲੰਘੇ ਸਾਰੇ ਡਰਾਈਵਰ ਬਣ ਜਾਣ। ਉਹਨਾਂ ਦੇ ਹੱਕ ਦੇ ਵਿੱਚ ਅੱਜ ਇਹਨਾਂ ਨੇ ਬਿੱਲ ਬਣਾਇਆ ਗਿਆ ਇੱਕ ਮੋਦੀ ਸਰਕਾਰ ਨੇ ਵੀ 10 ਸਾਲ ਦੀ ਸਜ਼ਾ, 7 ਲੱਖ ਰੁਪਏ ਜੁਰਮਾਨਾ ਜੇ ਕਿਸੇ ਵੀਰ ਤੋਂ ਐਕਸੀਡੈਂਟ ਹੋ ਜਾਂਦਾ ਹੈਗਾ। ਅਸੀਂ ਉਹ ਕਾਨੂੰਨ ਵਾਪਸ ਕਰਾਉਣ ਲਈ ਧਰਨਾ ਲਾਇਆ ਹੈਗਾ।
ਕਿੱਥੇ ਲਾਇਆ?
ਅਸੀਂ ਇਹ ਨਹਿਰ 'ਤੇ ਲਾਇਆ ਜੀ ਲਹਿਰਾ ਗਾਗਾ।
ਹੁਣ ਤੁਹਾਡੀ ਮੰਗ ਕੀ ਹੈਗੀ ਹੈ ਵੀ ਇਹ?
ਸਾਡੀ ਮੰਗ ਇਹ ਹੈ ਜੀ ਵੀ ਇਹ ਕਾਲੇ ਕਾਨੂੰਨ ਨੇ ਜੋ ਸਾਡੇ ਲਈ ਬਹੁਤ ਹੀ ਮਾੜੇ ਨੇਗੇ, ਕਿਉਂਕਿ ਜਾਣ ਬੁੱਝ ਕੇ ਐਕਸੀਡੈਂਟ ਕੋਈ ਵੀ ਨਹੀਂ ਕਰਦਾ। ਜਦੋਂ ਜੇ ਡਰਾਈਵਰ ਹੈ ਕੋਈ ਪਿਕਅਪ ਵਾਲਾ ਵੀਰ ਹੈ, ਜਦੋਂ ਸਾਰੀ ਡਰਾਈਵਰ ਆ ਗਏ, ਜੇ ਮੌਕੇ 'ਤੇ ਐਕਸੀਡੈਂਟ ਹੋ ਜਾਂਦਾ ਹੈਗਾ, ਉੱਥੇ ਰੁਕਦਾ ਹੈਗਾ ਤਾਂ ਪਬਲਿਕ ਉਹ ਬੰਦੇ ਨੂੰ ਮਾਰ ਦਿੰਦੀ ਹੈ ਕੁੱਟ-ਕੁੱਟ ਕੇ। ਜੇ ਨਹੀਂ ਰੁਕਦਾ ਤਾਂ ਹੁਣ ਮੋਦੀ ਸਰਕਾਰ ਨੇ ਨਵਾਂ ਕਾਨੂੰਨ ਲਿਆਤਾ ਵੀ 10 ਸਾਲ ਦੀ ਸਜ਼ਾ, 7 ਲੱਖ ਰੁਪਏ ਜੁਰਮਾਨਾ। ਇਹੋ ਜਿਹਾ ਕੋਈ ਵੀ ਨਹੀਂ ਹੈਗਾ ਜਿਹਦੇ ਘਰੇ ਅੱਜ 7 ਲੱਖ ਰੁਪਏ ਦੇਣ ਨੂੰ ਹੈ ਜਾਂ ਜੁਰਮਾਨਾ ਸਜ਼ਾ ਕੱਟਣ ਨੂੰ ਹੈ, ਕਿਉਂਕਿ 6-6 7-7 ਹਜ਼ਾਰ ਰੁਪਏ ਡਰਾਈਵਰਾਂ ਦੀਆਂ ਤਨਖਾਹਾਂ ਨੇ। ਪਹਿਲੀ ਕੋਈ ਵਧੀਆ ਫੈਸਿਲਿਟੀ ਨਹੀਂ ਹੈਗੀ। ਜੇ ਅਸਲ ਕੀ ਮੋਦੀ ਸਰਕਾਰ ਨੂੰ ਚਾਹੀਦਾ, ਕਿਉਂਕਿ ਕਰੋਨਾ ਦੇ ਟਾਈਮ ਇਹ ਡਰਾਈਵਰ ਵੀਰੇ ਸੀ ਜਿਹੜੇ ਇਕੱਲੇ ਸੜਕ 'ਤੇ ਘੁੰਮ ਰਹੇ ਸੀਗੇ, ਜਿਹੜੇ ਜਗ੍ਹਾ ਜਗ੍ਹਾ 'ਤੇ ਚੀਜ਼ ਉਹਨਾਂ ਤੋਂ ਪਰਾਂ ਲੈ ਕੇ ਜਾ ਰਹੇ ਸੀ। ਬਾਕੀ ਅਸੀਂ ਡਿਪੂ ਵਾਲੇ ਵੀਰਾਂ ਨੇ ਸਾਡਿਆਂ ਨੇ ਪਰਸੋਂ ਹੜਤਾਲ ਕਰਕੇ ਸਹਿਯੋਗ ਦੇ ਵੀ ਦਿੱਤਾ ਹੈਗਾ। ਪਤਾ ਵੀ ਲੱਗ ਗਿਆ ਉਹਨਾਂ ਸਰਕਾਰ ਨੂੰ ਵੀ ਸਾਡਾ ਜਿਹੜਾ ਡਰਾਈਵਰ ਮਹਿਕਮਾ ਹੈਗਾ, ਇਹ ਤਾਂ ਇੱਕ ਰੀੜ੍ਹ ਦੀ ਹੱਡੀ ਹੈਗੀ। ਜਿਵੇਂ ਦੇਸ਼ ਨੂੰ ਫੌਜ ਦੀ ਲੋੜ ਹੈਗੀ, ਉਸੇ ਤਰ੍ਹਾਂ ਦੇਸ਼ ਨੂੰ ਡਰਾਈਵਰਾਂ ਦੀ ਵੀ ਲੋੜ ਹੈਗੀ। ਅਤੇ ਕੱਲ੍ਹ ਨੂੰ ਜਿਹੜਾ ਸਾਡਾ ਧਰਨਾ ਹੈਗਾ, ਇੱਕ ਅਸੀਂ ਜਾ ਕੇ ਜਿਹੜਾ ਕੱਲ੍ਹ ਨੂੰ ਸਾਡਾ ਭਵਾਨੀਗੜ੍ਹ ਚੰਨੋ ਟੂਲ 'ਤੇ ਧਰਨਾ ਹੈਗਾ, ਆਲ ਪੰਜਾਬ ਵੱਲੋਂ ਧਰਨਾ ਹੈਗਾ ਉਹ, ਜੋ ਕਿ ਟੂਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਬੰਦ ਰੱਖਿਆ ਜਾਊਗਾ। ਜੋ ਵੀ ਨੀਤੀ ਹੋਊਗੀ, ਅੱਗੇ ਦਾ ਫੈਸਲਾ ਉੱਥੇ ਸਾਡਾ ਜੋ ਵੀ ਕੋਰ ਕਮੇਟੀ ਕਰੂਗੀ ਉਹ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਡਰਾਈਵਰ ਆਦਮੀ ਆ, ਸਾਡੀ 7 ਤੋਂ 8 ਹਜ਼ਾਰ ਰੁਪਈਆ ਤਨਖਾਹ ਹੁੰਦੀ ਆ ਸਾਰੀ। ਅਸੀਂ ਜਦੋਂ ਵੀ ਗੱਡੀ ਦੇ ਸਟੀਅਰਿੰਗ 'ਤੇ ਬਹਿੰਦੇ ਹਾਂ, ਬਾਬੇ ਦਾ ਨਾਂ ਧਿਆ ਕੇ ਫੇਰ ਚੱਲਦੇ ਹਾਂ ਵੀ ਸੱਚੇ ਪਾਤਸ਼ਾਹ ਸਾਡੇ ਟਾਇਰ ਥੱਲੇ ਕੀੜਾ ਵੀ ਨਾ ਆਵੇ। ਕੋਈ ਜਾਣ ਬੁੱਝ ਕੇ ਨਹੀਂ ਕਰਦਾ ਹੈਗਾ। ਹੁਣ ਮੰਨ ਲਓ ਜੇ ਕਿਤੇ ਇੰਸੀਡੈਂਟ ਹੋ ਗਿਆ, ਪਬਲਿਕ ਕੁੱਟ-ਕੁੱਟ ਕੇ ਡਰਾਈਵਰ ਨੂੰ ਅੱਧ ਮਰਿਆ ਕਰ ਦਿੰਦੀ ਹੈ, ਮਾਰ ਵੀ ਦਿੰਦੇ ਹੈ। ਤੁਹਾਨੂੰ ਪਤਾ ਸੇਬਾਂ ਵਾਲੀ ਗੱਡੀ ਪਲਟ ਜੇ ਚੱਕ ਕੇ ਸਭ ਕੁਝ ਲੈ ਜਾਂਦੇ ਆ। ਉਦੋਂ ਸਰਕਾਰ ਹੁਣ ਜੇ ਸਾਨੂੰ ਉਸੇ ਡਰਾਈਵਰ ਨੂੰ ਮਾਰ ਦਿੰਦੀ ਹੈ ਤਾਂ ਸਾਨੂੰ 2 ਕਰੋੜ ਰੁਪਈਆ ਦੇਣਗੇ ਸਾਡੇ ਬੱਚਿਆਂ ਵਾਸਤੇ? ਹੁਣ ਅਸੀਂ ਤਾਂ ਜੇਲ੍ਹ ਕੱਟਣ ਵਗ ਜਾਂਗੇ। 7000 ਰੁਪਈਏ ਨਾਲ ਅਸੀਂ ਆਪਦਾ ਘਰ ਚਲਾਉਂਦੇ ਹਾਂ। ਅਸੀਂ ਜੇਲ੍ਹ 'ਚ ਵਗ ਗਏ 10 ਸਾਲ, ਸਾਡੇ ਬੱਚਿਆਂ ਨੂੰ ਕੌਣ ਸਾਂਭੂਗਾ? ਵੀ ਇਹਦੇ ਨਾਲੋਂ ਤਾਂ ਅਸੀਂ ਦਿਹਾੜੀ ਕਰ ਲਾਂਗੇ ਜੀ, ਉਹ ਚੰਗੇ। ਅਸੀਂ ਤਾਂ ਚਾਬੀਆਂ ਧਰਤੀਆਂ, ਵੈਸੇ ਹੀ ਨਹੀਂ ਉਨਾ ਚਿਰ ਚਲਾਉਂਦੇ ਜਿੰਨਾ ਚਿਰ ਕੋਈ ਫੈਸਲਾ ਨਹੀਂ ਆਉਂਦਾ, ਵੀ ਦਿਹਾੜੀ ਕਰ ਲਿਆ ਕਰਾਂਗੇ।
ਫਤਿਹ ਅਰਜ਼ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਵੀ ਤੁਹਾਡੇ ਵੱਲੋਂ ਮੰਗ ਪੱਤਰ ਦਿੱਤਾ ਗਿਆ, ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਰਾਹੀਂ ਸਰਕਾਰ ਨੂੰ ਭੇਜ ਦਿੱਤਾ ਜਾਏਗਾ। ਧੰਨਵਾਦ ਜੀ।